ਤੋਂ ਜਿਹੜਾ ਦੁਨੀਆ ਦਾ ਪ੍ਰਸਿੱਧ ਸਵਾਲ ਆ ਮੌਤ, ਹੈ ਨਾ, ਜਿਹਦੇ ਵਿੱਚ ਹਰ ਇੱਕ ਬੰਦਾ ਅਮੀਰ ਮੌਤ ਤੋਂ ਡਰਦਾ ਜੀ, ਹੈ ਨਾ, ਅਤੇ ਗਰੀਬ ਵੀ ਡਰਦਾ, ਜਿਹੜਾ ਜਨਮ ਲੈ ਰਿਹਾ ਉਹ ਵੀ ਡਰਦਾ, ਜਿਹੜਾ ਮਰਨ ਕਿਨਾਰੇ ਪਿਆ ਉਹ ਵੀ ਡਰਦਾ।
ਹੂੰ ਹੂੰ
ਮੌਤ ਨੂੰ ਪਹਿਲਾਂ ਪ੍ਰੈਡਿਕਟ ਕੀਤਾ ਜਾ ਸਕਦਾ?
ਦੇਖੋ, ਨੈਚੁਰਲ ਡੈਥ ਹੈ, ਉਹਨੂੰ ਪ੍ਰੋਡਕਟ ਕੀਤਾ ਜਾ ਸਕਦਾ।
ਜੀ, ਵੀ ਕਦੋਂ ਮਰੂਗਾ।
ਹਾਂ, ਨੈਚੁਰਲ ਡੈਥ ਹੈ ਜਿਹੜੀ, ਅਤੇ ਅਨਨੈਚੁਰਲ ਡੈਥ ਹੈ ਉਹਦਾ ਉਹਦੇ ਘਰ ਦਾ ਵਾਸਤੂ ਦੇਖ ਕੇ ਪਤਾ ਲਾਇਆ ਜਾ ਸਕਦਾ ਬੰਦਾ ਟਾਈਮ ਤੋਂ ਪਹਿਲਾਂ ਮਰ ਜਾਏਗਾ, ਵਾਸਤੂ ਨਾਲ ਪਤਾ ਲੱਗ ਜਾਂਦਾ।
ਠੀਕ ਹੈ ਜੀ। ਹੂੰ। ਅੱਛਾ ਜੀ। ਅੱਛਾ ਜੀ।
ਹਾਂ, ਘਰ ਵੇਖ ਕੇ ਦੱਸ ਦਿਆਂਗੇ ਬੰਦਾ ਪੂਰੀ ਉਮਰ ਨਹੀਂ ਭੋਗੇਗਾ।
ਕਿਹੜੀ ਚੀਜ਼ ਸਭ ਤੋਂ ਇੰਪੈਕਟ ਕਰਦੀ ਹੈ?
ਉਹਦਾ ਸਾਊਥ ਵੈਸਟ ਨੀਵਾਂ ਹੋਏਗਾ ਜਾਂ ਨੌਰਥ ਈਸਟ ਉੱਚਾ ਹੋਏਗਾ,
ਅੱਛਾ, ਸਾਊਥ ਵੈਸਟ ਜਿਹਦਾ ਨੀਵਾਂ ਹੋਊਗਾ। ਨਹੀਂ, ਮਤਲਬ ਕਿਹੋ ਜਿਹਾ ਘਰ ਹੋਣਾ ਚਾਹੀਦਾ ਵੀ ਘੱਟੋ ਘੱਟ ਪ੍ਰਾਕ੍ਰਿਤਿਕ ਮੌਤ ਹੀ ਆਵੇ, ਦੂਜੀ ਨਾ ਆਵੇ।
ਅਤੇ ਉਹ ਪ੍ਰੋਪਰ ਘਰ ਸਹੀ ਹੋਣਾ ਚਾਹੀਦਾ। ਨੌਰਥ ਵੈਸਟ ਜਿਹੜਾ ਉੱਚਾ ਹੈ, ਵੇਖਿਆ ਕਈਆਂ ਨੇ ਚੁਬਾਰੇ ਪਾਏ ਨੇ, ਐਕਸੀਡੈਂਟ ਹੋ ਜਾਂਦਾ, ਕੁਛ ਹੁੰਦਾ।
ਠੀਕ ਹੈ ਜੀ।
ਕਈ ਕਈਆਂ ਦੀ ਡੈਥ ਵੀ ਹੋ ਜਾਂਦੀ, ਕਈਆਂ ਦੀ ਨਾ ਡੈਥ ਹੁੰਦੀ ਹੈ ਅਤੇ ਨਾ ਬਚਦੇ ਨੇ, ਮੰਜੀ 'ਤੇ ਪਏ ਰਹਿੰਦੇ ਨੇ।
ਅੱਛਾ ਜੀ।
ਹਾਂ, ਨੌਰਥ ਵੈਸਟ ਜਾਂ ਸਾਊਥ ਵੈਸਟ ਜਿਹੜਾ ਉੱਥੇ ਕਿਸੇ ਦਾ ਖੱਡਾ ਬਣਿਆ, ਸੈਪਟਿਕ ਟੈਂਕ ਬਣਿਆ, ਕੋਈ ਨਾਲੀ ਬਣੀ ਹੈ, ਅਤੇ ਉਹ ਅਸਰ ਕਰਦੇ ਨੇ।
ਨੌਰਥ ਵੈਸਟ ਉੱਚਾ ਨਹੀਂ ਹੋਣਾ ਚਾਹੀਦਾ। ਹੂੰ। ਉੱਥੇ ਹੋਣਾ ਨਹੀਂ ਚਾਹੀਦਾ।
ਕਈ ਅਸੀਂ ਵੇਖਿਆ ਸਸਪੈਂਡ ਵੀ ਤਾਂ ਕਰਕੇ, ਅਸੀਂ ਸਰਕਾਰੀ ਮੁਲਾਜ਼ਮ ਨੇ, ਸਸਪੈਂਡ ਵੀ ਹੋ ਗਏ ਕਈ, ਵਾਰ ਵਾਰ ਸਸਪੈਂਡ ਹੋ ਰਹੇ ਨੇ। ਵੇਖਿਆ ਸਾਊਥ ਵੈਸਟ ਨੀਵਾਂ ਉਹਨਾਂ ਦਾ।
ਅੱਛਾ, ਠੀਕ ਹੈ ਜੀ।
ਹਾਂ, ਅਤੇ ਉਹ ਫਰਕ ਪੈਂਦਾ। ਟੀ ਪੁਆਇੰਟ 'ਤੇ ਮਕਾਨ ਉਹ ਨਹੀਂ ਲੈਣਾ ਚਾਹੀਦਾ।
ਠੀਕ ਹੈ ਜੀ।
ਅਤੇ ਕਈ ਕਹਿੰਦੇ ਨੇ ਕਾਰ ਸਿੱਧੀ ਅੰਦਰ ਨੂੰ ਆਏਗੀ।
ਹਾਂ, ਠੀਕ ਹੈ ਜੀ।
ਹਾਂਜੀ, ਉਹ ਟੀ ਪੁਆਇੰਟ ਵਾਲੇ ਬੰਦ ਗਲੀ ਵਾਲੇ ਮਕਾਨਾਂ 'ਚ ਬੱਚਿਆਂ ਦੇ ਅਗਾਂਹ ਔਲਾਦ ਹੋਣ 'ਚ ਦਿੱਕਤ ਆਉਂਦੀ ਹੈ।
ਅੱਛਾ, ਗਲੀ ਗੋ ਗੁਜ਼ਰਦੀ ਹੋਵੇ ਕੋਲੋਂ ਸਾਹਮਣੇ।
ਹਾਂ, ਗੁਜ਼ਰਦੀ ਬੰਦ ਗਲੀ 'ਤੇ ਵੇਖਿਆ ਕਿਸੇ ਦੇ ਅੱਗੇ ਨਾ ਨਹੀਂ ਹੋਣਾ ਚਾਹੀਦਾ।
ਵੀ ਬੰਦ ਗਲੀ ਦੇ ਘਰ ਨਹੀਂ ਹੋਣਾ ਚਾਹੀਦਾ। ਠੀਕ ਹੈ।
ਜੇ ਲਓਗੇ ਤਾਂ ਤੁਹਾਡੇ ਬੱਚਿਆਂ 'ਚ ਕਿਤੇ ਨਾ ਕਿਤੇ ਵਿਆਹ ਦੇ ਵਿੱਚ ਜਾਂ ਉਹਨਾਂ ਦੇ ਬੱਚਿਆਂ ਦੇ ਹੋਣ 'ਚ ਦਿੱਕਤ ਆਏਗੀ, ਆਉਂਦੀ ਅਕਸਰ ਆਉਂਦੀ।
ਅੱਛਾ ਜੀ। ਕਿਆ ਬਾਤ ਹੈ ਜੀ ਨਾ। ਅਤੇ ਜਿਹੜੀ ਮੌਤ ਆ, ਮੌਤ ਬਾਰੇ ਇਹਨੂੰ ਟਾਲਿਆ ਜਾ ਸਕਦਾ ਕਿ ਨਹੀਂ ਟਾਲਿਆ ਜਾ ਸਕਦਾ?
ਦੇਖੋ, ਮਕਾਨ ਸਹੀ ਬਣਾ ਕੇ ਟਾਲਿਆ ਤੇ ਦੇਖੋ ਮੌਤ ਕਦੀ ਨਹੀਂ ਟਲ ਸਕਦੀ, ਕੋਈ ਦੁਨੀਆ ਦਾ ਬੰਦਾ ਨਹੀਂ ਟਾਲ ਸਕਦਾ।
ਹੂੰ। ਹੂੰ। ਹੂੰ।
ਅਤੇ ਨੈਚੁਰਲ ਡੈਥ ਵਾਸਤੇ ਕਰ, ਅਨਨੈਚੁਰਲ ਡੈਥ ਮਕਾਨ ਸਹੀ ਕਰ ਲਓ, ਤੁਹਾਡੀ ਨੈਚੁਰਲ ਡੈਥ ਤੇ ਹੋਏਗੀ, ਅਨਨੈਚੁਰਲ ਨਹੀਂ ਹੋਏਗੀ।
ਹੂੰ। ਠੀਕ ਹੈ ਜੀ।
ਹਾਂ, ਬਾਕੀ ਅਸੀਂ ਸਪੈਸ਼ਲ ਤੁਸੀਂ ਨੈੱਟ 'ਤੇ ਸਰਚ ਕਰੋ, ਬਣੇ ਨੇ ਕੁੰਡਲ ਕਵਚ ਕਰਨ, ਸਰਚ ਕਰੋਗੇ ਨਾ ਆ ਜਾਏਗਾ।
ਠੀਕ ਹੈ। ਹੂੰ। ਹੂੰ ਹੂੰ।
ਮਹਾਰਾਜਾ ਕਰਨ ਨੇ ਕੁੰਡਲ ਪਾਏ ਸੀ ਪਹਿਲੀ ਵਾਰੀ, ਅਨ ਜਿਹੜੀ ਨੈਚੁਰਲ ਡੈਥ ਹੀ ਆਵੇ, ਅਨਨੈਚੁਰਲ ਡੈਥ ਨਾ ਆਵੇ, ਉਸ ਕਰਕੇ ਪਾਏ ਸੀ।
ਹੂੰ। ਅੱਛਾ ਜੀ।
ਅਸੀਂ ਉਹ ਕੁੰਡਲ ਵੀ ਇਜਾਦ ਕੀਤੇ ਹੁਣ, ਜਿਨ੍ਹਾਂ ਦੇ ਹਰ ਮਹੀਨੇ ਐਕਸੀਡੈਂਟ ਹੁੰਦੇ ਸਨ, ਹਰ ਦੋ ਮਹੀਨਿਆਂ 'ਚ ਐਕਸੀਡੈਂਟ ਹੁੰਦੇ ਸੀ।
ਅੱਛਾ। ਹੂੰ।
ਕਈ ਜੋਤਸ਼ੀ ਵੀ ਕਹਿੰਦੇ ਸੀ ਇਹਦੀ ਅਗਲੇ ਮਹੀਨੇ ਡੈਥ ਹੋ ਜਾਣੀ ਹੈ।
ਹੂੰ।
ਉਹ ਮੈਂ ਜਿਨ੍ਹਾਂ ਜਿਨ੍ਹਾਂ ਨੂੰ ਪਾਏ ਨੇ, ਉਸ ਤੋਂ ਬਾਅਦ ਦਸ ਬਾਰਾਂ ਸਾਲ ਹੋ ਗਏ, ਕਿਸੇ ਦਾ ਕੋਈ ਐਕਸੀਡੈਂਟ ਨਹੀਂ ਹੋਇਆ।
ਅੱਛਾ।
ਜੇ ਕਾਰ ਕਿਤੇ ਵੱਜ ਵੀ ਗਈ ਤਾਂ ਬੰਦੇ ਨੂੰ ਕੁਛ ਨਹੀਂ ਹੁੰਦਾ, ਅਤੇ ਉਹ ਬੰਦਾ ਜਿੰਨੀ ਉਮਰ ਭੋਗ ਕੇ ਮਰੇਗਾ।
ਹੂੰ।
ਕੁੰਡਲ ਕਵਚ ਕਰਨ ਵਾਲੇ ਕੁੰਡਲ ਪਾ ਲਓ।
ਨਹੀਂ, ਇਹ ਮੇਰਾ ਹੀ ਬਾਰ-ਬਾਰ ਮੈਂ ਤੁਹਾਨੂੰ ਇਹੀ ਸਵਾਲ ਕਰ ਰਿਹਾ ਜੀ ਵੀ ਜਦੋਂ ਜਨਮ ਹੋ ਗਿਆ ਬੱਚੇ ਦਾ, ਉਦੋਂ ਮੌਤ ਦਾ ਸਮਾਂ ਪਤਾ ਲਗਾਇਆ ਜਾ ਸਕਦਾ ਵੀ ਇਹ ਬੰਦਾ ਨੈਚੁਰਲ ਤਰੀਕੇ ਨਾਲ ਇਸ ਦਿਨ ਮਰੇਗਾ?
ਇਹ ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਕਈ ਸਾਨੂੰ ਪੁੱਛਦੇ ਵੀ ਨੇ, ਫਲਾਣੇ ਨੇ ਤਾਂ ਦੱਸਤਾ ਤੇਰੀ ਉਮਰ ਇੰਨੀ ਹੈ, ਤੁਸੀਂ ਨਹੀਂ ਦੱਸਦੇ।
ਹਾਂ।
ਉਹ ਮੇਰੇ ਗੁਰੂ ਜੀ ਲਾਲ ਕਿਤਾਬ ਦੇ ਮਾਹਰ, ਬਹੁਤ ਮਹਾਰਤ ਸੀ ਉਹਨਾਂ ਨੂੰ।
ਜੀ ਸਰ।
ਤੁਹਾਨੂੰ ਦੱਸਾਂ, ਬਿਰਲਾ ਪਰਿਵਾਰ ਦਾ ਵੀ ਮੇਰੇ ਗੁਰੂ ਜੀ ਕਰਦੇ ਸੀ ਸਾਰਾ।
ਅੱਛਾ।
ਬਿਰਲਾ ਪਰਿਵਾਰ ਨੂੰ ਜ਼ੀਰੋ ਤੋਂ ਹੀਰੋ ਬਣਾਉਣ ਵਾਲੇ ਮੇਰੇ ਗੁਰੂ ਜੀ ਸਨ।
ਠੀਕ ਹੈ ਜੀ।
ਬਿਰਲਾ ਪਰਿਵਾਰ ਨੇ ਸਪਤ ਰਿਸ਼ੀ ਆਸ਼ਰਮ ਜਿਹੜਾ ਬਣਿਆ ਹੈ ਹਰਿਦੁਆਰ, ਜਗ੍ਹਾ ਵੀ ਬਿਰਲਾ ਪਰਿਵਾਰ ਨੇ ਡੋਨੇਟ ਕੀਤੀ, ਇੱਕੀ ਸੌ ਰੁਪਈਆ ਉਸ ਜ਼ਮਾਨੇ 'ਚ, ਅਤੇ ਸੌ ਵਿੱਘਾ ਜ਼ਮੀਨ ਦਿੱਤੀ।
ਹੂੰ। ਅੱਛਾ। ਹੂੰ। ਹੂੰ।
ਅਤੇ ਉਹ ਡੈ ਡੈਥ ਦੀ ਤੁਹਾਨੂੰ ਗੱਲ ਦੱਸਣਾ, ਡੈਥ ਉਹ 'ਚ ਲਾਲ ਕਿਤਾਬ 'ਚ ਲਿਖਿਆ, ਜੇ ਤੁਸੀਂ ਪਹਿਲਾਂ ਕਿਸੇ ਨੂੰ ਦੱਸਤਾ ਤੇਰੀ ਫਲਾਣੇ ਦਿਨ ਮੌਤ ਹੋਣੀ ਹੈ, ਉਹ ਤਾਂ ਮਰੇਗਾ ਮਰੇਗਾ, ਤੁਸੀਂ ਵੀ ਮਰੋਗੇ।
ਹਾਂਜੀ। ਹੂੰ। ਹੂੰ। ਅੱਛਾ, ਐਸਟ੍ਰੋਲੋਜਰ ਵੀ ਮਰੂਗਾ।
ਹਾਂ, ਉਹਨੂੰ ਕੋੜ ਹੋ ਜਾਏਗਾ।
ਅੱਛਾ।
ਕਿਉਂਕਿ ਜਿਹੜੇ ਬੰਦੇ ਨੇ ਦੋ ਮਹੀਨਿਆਂ ਬਾਅਦ ਮਰਨਾ ਹੈ ਜਾਂ ਜਿਹਦੇ ਬੱਚੇ ਨੇ ਸਾਲ ਬਾਅਦ, ਪੰਜ ਸਾਲ ਬਾਅਦ ਮਰਨਾ ਹੈ, ਉਹਨੂੰ ਦੱਸਤਾ ਉਹਦਾ ਮਾਂ ਪਿਓ ਤਾਂ ਅੱਜ ਤੋਂ ਮਰਨਾ ਚਾਲੂ ਹੋ ਗਿਆ।
ਹੂੰ। ਹੂੰ।
ਜਿਹੜੇ ਬੰਦੇ ਨੂੰ ਦੱਸਤਾ ਤੁਸੀਂ ਛੇ ਮਹੀਨਿਆਂ ਬਾਅਦ ਮਰਨਾ, ਉਹ ਅੱਜ ਤੋਂ ਮਰਨਾ ਚਾਲੂ ਹੋ ਗਿਆ।
ਹੂੰ।
ਤਾਂ ਕੋੜ ਕਿਹਨੂੰ ਹੋਏਗਾ?
ਹੂੰ।
ਪਾਪ ਕਿਹਨੂੰ ਲੱਗੇਗਾ? ਤੁਹਾਨੂੰ ਲੱਗੇਗਾ।
ਤੁਹਾਨੂੰ ਲੱਗੂ।
ਦੂਜੀ ਗੱਲ, ਜੋਤਿਸ਼ ਇਹ ਵੀ ਦੱਸਿਆ ਜਾ ਸਕਦਾ ਹੈ ਜੇ ਨੈਚੁਰਲ ਤਰੀਕੇ ਨਾਲ ਚੱਲੀਏ ਤੇ ਵੀ ਤੁਹਾਡੇ ਬੇਟਾ ਹੋਏਗਾ ਕਿ ਬੇਟੀ ਹੋਏਗੀ।
ਜੀ। ਅੱਛਾ।
ਹਾਂ, ਐਡਵਾਂਸ ਸੌ ਪਰਸੈਂਟ ਸਟੀਕ ਜਾਣਕਾਰੀ।
ਮੰਨ ਲਓ ਇਹ ਵਿਆਹ ਤੋਂ ਪਹਿਲਾਂ ਪਤਾ ਲੱਗ ਜਾਂਦਾ?
ਵਿਆਹ ਤੋਂ ਪਹਿਲਾਂ ਪਤਾ ਲੱਗ ਜਾਂਦਾ, ਵਿਆਹ ਤੋਂ ਬਾਅਦ ਵੀ ਪਤਾ ਲੱਗ ਜਾਂਦਾ, ਵਿਆਹ ਤੋਂ ਪਹਿਲਾਂ ਵੀ ਪਤਾ ਲੱਗ ਜਾਂਦਾ।
ਅੱਛਾ ਜੀ। ਅੱਛਾ।
ਪਰ ਉਹ ਹੁਣ ਭਵਿੱਖਬਾਣੀਆਂ ਕਈ ਸੌ ਪਰਸੈਂਟ ਸਟੀਕ ਨਹੀਂ ਹੋ ਰਹੀਆਂ।
ਹਾਂ।
ਕਾਰਨ ਕਿ ਪਹਿਲਾਂ ਫਿਜ਼ੀਕਲ ਸੰਬੰਧ ਜਿਹੜੇ ਨੇ ਵਿਆਹ ਤੋਂ ਬਾਅਦ ਹੀ ਬਣਦੇ ਸਨ, ਹੁਣ ਵਿਆਹ ਤੋਂ ਪਹਿਲਾਂ ਹੀ ਬਣੀ ਜਾਂਦੇ ਨੇ, ਕਿਸੇ ਨੂੰ ਪਤਾ ਨਹੀਂ ਹੁੰਦਾ ਤੋ ਕਦੋਂ ਕੀ ਹੋ ਗਿਆ ਪਤਾ ਹੀ ਕੋਈ ਨਹੀਂ ਨਾ।
ਹੂੰ। ਹੂੰ। ਹੂੰ।
ਅਸੀਂ ਤਾਂ ਨੈਚੁਰਲ ਦੇ ਹਿਸਾਬ ਨਾਲ ਚੱਲਣਾ, ਨੇਚਰ ਰਿਹਾ ਨਹੀਂ।
ਹੂੰ। ਇਹ ਹੈ ਨਹੀਂ।
ਦੂਜੀ ਗੱਲ, ਜਿਹਨੂੰ ਤੁਸੀਂ ਪਹਿਲਾਂ ਦੱਸਤਾ ਤੇਰੇ ਬੇਟੀ ਹੋਏਗੀ, ਤੁਸੀਂ ਦੱਸਤਾ, ਉਹਨੇ ਅਬੋਰਸ਼ਨ ਕਰਾਤਾ, ਤਾਂ ਪਾਪ ਕਿਹਨੂੰ ਲੱਗੇਗਾ?
ਹੂੰ। ਹੂੰ। ਹੂੰ, ਐਸਟ੍ਰੋਲੋਜਰ ਨੂੰ।
ਐਸਟ੍ਰੋਲੋਜਰ ਨੂੰ। ਸਾਡੇ ਗੁਰੂ ਜੀ ਨੇ ਉਦੋਂ ਹੀ ਕਿਹਾ, ਭਾਵੇਂ ਤੁਹਾਨੂੰ ਲੱਖ ਰੁਪਈਆ ਦੇਵੇ ਤੇ ਭਾਵੇਂ ਤੁਹਾਡੀ ਸਭਾ ਦੇ ਵਿੱਚ ਬੇਇੱਜ਼ਤੀ ਹੋ ਜੇ, ਤੁਹਾਨੂੰ ਕਹਿ ਦੇਣ ਤੈਨੂੰ ਕੋਈ ਗਿਆਨ ਨਹੀਂ, ਸੁਣ ਕੇ ਆ ਜਾਣਾ, ਬੇਇੱਜ਼ਤੀ ਕਰਵਾ ਕੇ ਆ ਜਾਓ, ਪਰ ਕਿਸੇ ਨੂੰ ਨਹੀਂ ਦੱਸਣਾ ਤੇਰੇ ਬੇਟਾ ਹੋਏਗਾ ਕਿ ਬੇਟੀ ਹੋਏਗੀ, ਤੁਹਾਡੀ ਡੈਥ ਕਦੋਂ ਹੋਏਗੀ।
ਹੂੰ। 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 ਅੱਛਾ।
ਉਹਦੀ ਪ੍ਰੈਡਿਕਸ਼ਨ ਕਰੋ, ਉਹਦੇ ਉਪਾਅ ਕਰੋ। ਮੌਤ ਨੂੰ ਤੁਸੀਂ ਨਹੀਂ ਟਾਲ ਸਕਦੇ, ਸਮਝ ਗਏ?
ਨਹੀਂ ਟਾਲ ਸਕਦੇ।
ਦੱਸਣਾ ਹੀ ਨਹੀਂ ਕਿਸੇ ਨੂੰ।
ਜੀ। ਜੀ।
ਕਈ ਹੁਣ ਪੰਜ ਸੌ ਹਜ਼ਾਰ ਰੁਪਏ ਦੇ ਲਾਲਚ 'ਚ ਆ ਕੇ ਵੀ ਦੱਸੀ ਜਾ ਰਹੇ ਨੇ, ਕੋਈ ਸੱਚ ਵੀ ਦੱਸੀ ਜਾ ਰਹੇ ਨੇ, ਕੋਈ ਝੂਠ ਦਾ ਵਪਾਰ ਵੀ ਦੱਸਾਂਗੇ ਤੇ ਫਿਰ ਟਾਲਣ ਦੇ ਨਾਂ 'ਤੇ ਪੈਸੇ ਲਵਾਂਗੇ।
ਹੂੰ। ਹੂੰ।
ਬਿਜ਼ਨਸ ਹੈ, ਨਹੀਂ ਦੱਸਣਾ ਚਾਹੀਦਾ।
ਹੂੰ। ਨਹੀਂ ਦੱਸਣਾ ਚਾਹੀਦਾ।
ਹੂੰ
ਠੀਕ ਹੈ ਜੀ। ਅਤੇ ਮੈਂ ਤੁਹਾਨੂੰ ਇੱਕ ਹੋਰ ਸਵਾਲ ਪੁੱਛਣਾ ਸੀ ਵੀ ਵਾਸਤੂ ਸ਼ਾਸਤਰ 'ਤੇ
ਹੂੰ
ਇਹ ਸੱਚ ਆ ਕਿ ਪਖੰਡ ਆ? ਪਹਿਲਾ ਸਵਾਲ ਇਹ ਹੈ ਵੀ ਹੁਣ ਹਰ ਇੱਕ ਬੰਦਾ ਹੀ ਆ ਰਿਹਾ ਤੇ ਉੱਥੇ ਜਦੋਂ ਕੋਠੀ ਪੈ ਰਹੀ ਹੁੰਦੀ ਆ, ਵਾਸਤੂ ਸ਼ਾਸਤਰ ਵਾਲਾ ਮਿਸਤਰੀ ਪਹੁੰਚਿਆ ਹੋਵੇ ਨਾ ਪਹੁੰਚਿਆ, ਪਰ ਵਾਸਤੂ ਸ਼ਾਸਤਰ ਵਾਲਾ ਬੰਦਾ ਜ਼ਰੂਰ ਪਹੁੰਚਿਆ ਹੁੰਦਾ ਉੱਥੇ। ਕੀ ਕਿੰਨੇ ਕੁ ਸੱਚਾਈ ਹੈ ਇਹਦੇ 'ਚ?
ਦੇਖੋ, ਵਾਸਤੂ ਇੱਕ ਵਿਗਿਆਨ ਹੈ, ਜੋਤਿਸ਼ ਵੀ ਵਿਗਿਆਨ ਹੈ, ਵਾਸਤੂ ਵੀ ਵਿਗਿਆਨ ਹੈ।
ਜੀ। ਵਿਗਿਆਨ ਆ।
ਵਾਸਤੂ ਤੋਂ ਬਿਨਾਂ ਇੱਥੇ ਅੰਗਰੇਜ਼ਾਂ ਨੇ ਵੀ ਦੋ ਸੌ ਸਾਲ ਰਾਜ ਕੀਤਾ ਲਗਭਗ, ਉਹਨਾਂ ਨੇ ਇੱਕ ਇੱਟ ਵੀ ਨਹੀਂ ਲਾਈ ਵਾਸਤੂ ਤੋਂ ਬਿਨਾਂ।
ਹੂੰ।
ਦੱਸੋ, ਇੱਕ ਇੱਟ ਵੀ ਲਾਈ ਹੈ? ਤੇ
ਅੱਛਾ, ਜਿਹੜੀਆਂ ਬਿਲਡਿੰਗਾਂ ਬਣੀਆਂ ਨੇ।
ਜਿੰਨੇ ਪੁਰਾਣੇ ਕਿਲ੍ਹੇ ਨੇ ਵਾਸਤੂ ਤੋਂ ਬਿਨਾਂ ਕੋਈ ਨਹੀਂ ਬਣਾਏ।
ਜੀ।
ਅਤੇ ਆਮ ਪਬਲਿਕ ਦੇ ਵਿੱਚ ਭ੍ਰਾਂਤੀਆਂ ਫੈਲਾਈਆਂ ਜਾਂਦੀਆਂ ਤਾਂ ਕਿ ਸਾਡਾ ਮੁਕਾਬਲਾ ਨਾ ਕਰੇ।
ਹੂੰ।
ਉਹ ਅੱਗੇ ਦੇ ਅੱਗੇ ਗੱਲਾਂ ਚੱਲ ਪੈਂਦੀਆਂ ਨੇ, ਉਹ ਸਾਰੇ ਕਹੀ ਜਾਂਦੇ ਪਖੰਡ ਫਲਾਣ ਢੀਂਗ, ਕਿਉਂਕਿ ਉਹ ਅਸਲ 'ਚ ਈਰਸ਼ਾ ਹੁੰਦੀ ਹੈ ਵੀ ਇਹ ਮੇਰਾ ਮੁਕਾਬਲਾ ਨਾ ਕਰ ਜੇ, ਇਹ ਵੀ ਆਪਣਾ ਘਰ ਠੀਕ ਨਾ ਕਰ ਲਏ, ਦੁਕਾਨ ਫੈਕਟਰੀ ਠੀਕ ਨਾ ਕਰ ਲਏ।
ਹੂੰ। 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 ਜੀ।
ਅਤੇ ਇਹ ਸਾਇੰਸ ਤੋਂ ਬਿਨਾਂ ਫਿਰ ਰਾਜ ਕਿਵੇਂ ਕਰ ਗਏ? ਰਾਜੇ ਮੰਨਦੇ ਨੇ, ਉਹ ਉਹ ਉਹਨਾਂ ਨੂੰ ਸਮਝਦੇ ਨੇ ਬੇਵਕੂਫ ਨੇ, ਰਾਜਿਆਂ ਨੂੰ ਸਮਝ ਨਹੀਂ।
ਹੂੰ।
ਅਤੇ ਜਿਹੜੇ ਆ ਜਿਨ੍ਹਾਂ ਦਾ ਕੋਈ ਸਿਸਟਮ ਹੀ ਕੋਈ ਨਹੀਂ, ਉਹ ਜ਼ਿਆਦਾ ਵਿਦਵਾਨ ਬਣੇ, ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ ਵੀ ਇਹਦੇ ਕੁਝ ਪਤਾ ਨਹੀਂ।
ਹੂੰ। ਹੂੰ।
ਅਤੇ ਆਪਾਂ ਕੰਪੈਰੀਜ਼ਨ ਕਿੰਨਾ ਉਹਨਾਂ ਦਾ ਕਰਾਂਗੇ ਕਿ ਸੀਨੀਅਰ ਦਾ ਕਿ ਜੂਨੀਅਰ ਦਾ ਕਰਾਂਗੇ?
ਜੀ। ਹੂੰ। ਇਹ ਫਿਰ ਕਿਹੜੀ ਕਿਹੜੀ ਚੀਜ਼ ਨੂੰ ਇਫੈਕਟ ਕਰਦਾ ਜੀ ਵਾਸਤੂ ਗਲਤ ਹੋਵੇ ਤਾਂ?
ਇਹ ਸਾਡੇ ਸਰੀਰ 'ਤੇ ਵੀ ਕਰਦਾ।
ਜੀ।
ਅਨਨੈਚੁਰਲ ਜਿਹੜੇ ਐਕਸੀਡੈਂਟ ਹੁੰਦੇ ਨੇ, ਅਨਨੈਚੁਰਲ ਡੈਥ ਹੁੰਦੀ, ਉਹਦੇ 'ਤੇ ਵੀ ਕੰਮ ਕਰਦਾ।
ਹੂੰ। ਅੱਛਾ ਜੀ।
ਸਾਡੇ ਸਰੀਰ ਦੀ ਤੰਦਰੁਸਤੀ 'ਤੇ ਵੀ ਕਰਦਾ, ਸਾਡੇ ਕਾਰੋਬਾਰ 'ਤੇ ਵੀ ਕਰਦਾ।
ਜੀ। ਜੀ।
ਤੁਹਾਡੇ ਕੀ ਕਹਿੰਦੇ ਯਾਤਰਾ 'ਤੇ ਵੀ ਕਰਦਾ, ਚਾਹੇ ਦੇਸ਼ 'ਚ ਕਰੋ ਚਾਹੇ ਵਿਦੇਸ਼ 'ਚ ਕਰੋ।
ਹੂੰ। ਜੀ।
ਤੁਹਾਡੀ ਯਾਤਰਾ ਅੱਛੀ ਮੰਗਲਕਾਰੀ ਯਾਤਰਾ ਹੋਣਗੀਆਂ ਕਿ ਫੇਲ ਹੋ ਕੇ ਆਓਗੇ।
ਹੂੰ।
ਤੁਹਾਡੇ ਬੱਚਿਆਂ ਦੀ ਸਟੱਡੀ 'ਤੇ ਵੀ ਕੰਮ ਕਰਦਾ, ਤੁਹਾਡੇ ਪਰਿਵਾਰ ਦੇ ਜਿਹੜੇ ਰਿਸ਼ਤੇ ਹੋਣੇ ਨੇ, ਨਵੇਂ ਸੰਬੰਧ ਬਣਨੇ ਨੇ, ਉਹਨਾਂ 'ਤੇ ਵੀ ਕਰਦਾ, ਹਰ ਚੀਜ਼ 'ਤੇ ਕਰਦਾ।
ਹੂੰ। ਹੂੰ। ਅੱਛਾ।
ਤੁਹਾਡੀ ਖੇਤੀਬਾੜੀ ਕਰਦੇ ਉੱਤੇ ਵੀ ਕਰਦਾ।
ਅੱਛਾ ਜੀ।
ਮੈਂ ਕਈ ਕਿਸਾਨਾਂ ਦੇ ਵੀ ਟਿਊਬਵੈੱਲ ਚੇਂਜ ਕਰਵਾਏ, ਟਿਊਬਵੈੱਲ ਇੱਥੋਂ ਪੁੱਟ ਕੇ ਇੱਥੇ ਲਾਓ, ਉਹਨਾਂ ਦੀ ਫਸਲ 'ਚ ਬਰਕਤ ਹੋਣ ਲੱਗ ਗਈ।
ਅੱਛਾ ਜੀ।
ਮੈਂ ਕਈ ਸਕੂਲ ਠੀਕ ਕੀਤੇ ਜਿਹਦੇ ਬੰਦ ਹੋਣ ਦੀ ਕਗਾਰ 'ਤੇ ਆ ਗਏ ਸੀ, ਸੁਸਾਈਡ ਕਰਨ ਦੀਆਂ ਨੌਬਤਾਂ ਤੱਕ ਆ ਗਈਆਂ, ਤਾਂ ਅੱਜ ਦੋ ਦੋ ਢਾਈ ਢਾਈ ਸੌ ਬੱਚਾ ਸਕੂਲਾਂ 'ਚ, ਬਾਰਾਂ ਬਾਰਾਂ ਸੌ ਬੱਚਾ ਹੋ ਗਿਆ। ਇਹ ਵਾਸਤੂ ਐਨਰਜੀ ਹੈ।
ਹੂੰ।
ਦੋ ਪੂਰੇ ਬ੍ਰਹਮੰਡ 'ਚ ਦੋ ਐਨਰਜੀਆਂ ਨੇ, ਗੁੱਡ ਐਨਰਜੀ ਅਤੇ ਬੈਡ ਐਨਰਜੀ।
ਅੱਛਾ ਜੀ। ਹੂੰ।
ਤੁਸੀਂ ਆਪਣੇ ਸਥਾਨ 'ਤੇ ਗੁੱਡ ਐਨਰਜੀ ਲਿਆਓ ਤਾਂ ਕੰਮ ਆਪਣੇ ਆਪ ਬਣਨ ਲੱਗ ਜਾਣਗੇ, ਅਤੇ ਫੇਲ ਕਰ ਦਿਓ ਤਾਂ ਉਹ ਬੈਡ ਐਨਰਜੀ ਆ ਜਾਂਦੀ।
ਹੂੰ।
ਇਹ ਵਿਸ਼ ਅਸੀਂ ਆਪਣਾ ਵਾਸਤੂ ਦਾ ਪਹਿਲਾ ਗੁਰੂ ਵਿਸ਼ਵਕਰਮਾ ਜੀ ਨੂੰ ਮੰਨਦੇ ਹਾਂ, ਕਿਉਂਕਿ ਪਹਿਲੇ ਮਿਸਤਰੀ ਉਹ ਮੰਨੇ ਜਾਂਦੇ ਨੇ, ਸਾਰੇ ਮਿਸਤਰੀ ਉਹਨੂੰ ਫੋਲੋ ਕਰਦੇ ਨੇ।
ਸਾਡੇ ਦਰਸ਼ਕਾਂ ਨੂੰ। ਅੱਛਾ ਜੀ। ਹੂੰ। ਕਰਦੇ ਆ।
ਪਰ ਰੌਲਾ ਇੱਥੇ ਪੈ ਗਿਆ, ਅਸੀਂ ਉਹਨਾਂ ਦੀ ਫੋਟੋਆਂ ਨੂੰ ਹੀ ਫੋਲੋ ਕਰਨ ਲੱਗ ਗਏ, ਉਹਨਾਂ ਦੇ ਸਿਧਾਂਤਾਂ ਨੂੰ ਫੋਲੋ ਨਹੀਂ ਕਰ ਰਹੇ।
ਅੱਛਾ, ਪਹਿਲੇ ਵਾਸਤੂ ਸ਼ਾਸਤਰਕਾਰ ਵਿਸ਼ਵਕਰਮਾ ਜੀ ਹੋਏ।
ਹਾਂ, ਵਿਸ਼ਵਕਰਮਾ ਜੀ ਹੋਏ।
ਠੀਕ ਹੈ।
ਲੰਕਾ ਵੀ ਸੋਨੇ ਦੀ ਉਹਨਾਂ ਨੇ ਬਣਾਈ ਸੀ।
ਅੱਛਾ।
ਹਾਂ, ਫਿਰ ਰਾਵਣ ਨੂੰ ਮੱਤ ਵੀ ਦਿੰਦੇ ਸੀ, ਤੂੰ ਸੀਤਾ ਨੂੰ ਛੱਡ ਦੇ, ਨਹੀਂ ਤੇ ਤੇਰਾ ਨੁਕਸਾਨ ਹੋ ਜਾਏਗਾ।
ਹੂੰ। ਹੂੰ।
ਵਾਸਤੂ ਨਾਲ ਮਕਾਨ ਬਣਨ ਦਾ ਮਤਲਬ ਨਹੀਂ ਤੁਸੀਂ ਕਿਸੇ ਦੇ ਧੀਆਂ ਭੈਣਾਂ ਚੁੱਕ ਕੇ ਲਿਆਓ।
ਹੂੰ।
ਸੀਤਾ ਨੂੰ ਚੁੱਕ ਕੇ ਲਿਆਏ, ਉਹ ਵਿਸ਼ਵਕਰਮਾ ਜੀ ਨੇ ਵੀ ਸਲਾਹ ਦਿੱਤੀ ਵੀ ਇਹਨਾਂ ਨੂੰ ਛੱਡ ਦੇ, ਇਹ ਨਾਸ ਦਾ ਕਾਰਨ ਬਣ ਜਾਏਗਾ, ਤੇ ਬਣਿਆ, ਲੰਕਾ ਸੜੀ ਵੀ।
ਹੂੰ। ਜੀ। ਜੀ।
ਵਾਸਤੂ ਨਾਲ ਮਕਾਨ ਬਣਾਉਣ ਦਾ ਮਤਲਬ ਇਹ ਨਹੀਂ ਤੁਸੀਂ ਚੋਰੀਆਂ ਠੱਗੀਆਂ ਮਾਰਨ ਲੱਗ ਜਾਓ।
ਹੂੰ।
ਵਾਸਤੂ ਦਾ ਮਤਲਬ ਇਹ ਨਹੀਂ ਤੁਹਾਡੇ ਕੋਲ ਚਾਰ ਪੈਸੇ ਆ ਕੇ ਤੇ ਰਿਸ਼ਤੇਦਾਰਾਂ ਨੂੰ ਝੇੜ ਨਾਲ ਗੱਲ ਕਰਨ ਲੱਗ ਜਾਓ।
ਹੂੰ।
ਉਸ ਤੋਂ ਬਾਅਦ ਵੀ ਤੁਹਾਡੀ ਨਿਮਰਤਾ ਰਹਿਣੀ ਚਾਹੀਦੀ ਹੈ। ਉਸ ਤੋਂ ਬਾਅਦ ਵੀ ਤੁਸੀਂ ਬੰਦੇ ਨੂੰ ਬੰਦਾ ਸਮਝੋ, ਇਹੀ ਵਾਸਤੂ ਹੈ।
ਹੂੰ। ਹੂੰ। ਹੂੰ।
ਜੇ ਇਕੱਲਾ ਦੇਖੋ ਵਾਸਤੂ ਨਾਲ ਹੁੰਦਾ ਤਾਂ ਤੁਸੀਂ ਦੇਖੋ ਆਗਰੇ ਦਾ ਕਿਲ੍ਹਾ ਸੀ, ਤਾਜ ਮਹਿਲ ਆ ਰਾਜੇ ਨੇ ਬਣਾਇਆ, ਆਗਰੇ ਦੇ ਰਾਜੇ ਨੇ, ਤੇ ਉਹਦੇ 'ਚ ਉਹਦੀ ਔਲਾਦ ਨੇ ਉਹਨੂੰ ਨਜ਼ਰਬੰਦ ਕਰਤਾ।
ਹੂੰ। ਬਣਾਇਆ। ਹੂੰ। ਹੂੰ।
ਕਈ ਕਹਿੰਦੇ ਜੇ ਵਾਸਤੂ ਨਾਲ ਬਣਿਆ ਸੀ ਰਾਜਾ ਨਜ਼ਰਬੰਦ ਕਿਉਂ ਹੋ ਗਿਆ?
ਕਿਉਂ ਹੋ ਗਿਆ?
ਉਹ ਵਰਨਾਜ ਰਾਜੇ ਦਾ ਮਤਲਬ ਵੀ ਰਾਜਾ ਪਰਜਾ ਦਾ ਖਿਆਲ ਰੱਖੇ। ਉਹ ਆਪਣੀ ਰਾਣੀਆਂ ਅਤੇ ਆਪਣੇ ਭੋਗ ਵਿਲਾਸ ਤੋਂ ਹੀ ਬਾਹਰ ਨਹੀਂ ਸੀ ਆ ਰਿਹਾ।
ਹੂੰ। ਹੂੰ।
ਫਿਰ ਉਹਦੇ ਬੱਚੇ ਨੇ ਨਜ਼ਰਬੰਦ ਕਰਕੇ ਦੇਸ਼ ਚਲਾਇਆ, ਆਪਣੀ ਜੋ ਰਿਆਸਤ ਸੀ ਉਹ ਚਲਾਈ।
ਹੂੰ।
ਕੀ ਮਾੜਾ ਕੀਤਾ?
ਹੂੰ।
ਜੇ ਵਾਸਤੂ ਨਾਲ ਘਰ ਬਣਾਉਣ ਦਾ ਮਤਲਬ ਇਹ ਨਹੀਂ ਹੋਗਾ ਤੁਸੀਂ ਰਾਜੇ ਬਣ ਕੇ ਜਨਤਾ ਨੂੰ ਇਗਨੋਰ ਕਰੋ।
ਹੂੰ।
ਆਪਣੇ ਕਰਮ ਨੂੰ ਵਾਸਤੂ ਬਣਨ ਤੋਂ ਬਾਅਦ, ਵਾਸਤੂ ਵਾਲਾ ਘਰ ਬਣਨ ਤੋਂ ਬਾਅਦ ਤੁਸੀਂ ਆਪਣੇ ਜ਼ਿੰਮੇਵਾਰੀਆਂ ਤੋਂ ਕਦੀ ਭੱਜਣਾ ਨਹੀਂ, ਪੋਜ਼ੀਟਿਵ ਡਾਇਰੈਕਸ਼ਨ 'ਚ ਉਹਨੂੰ ਲਾਉਣਾ।
ਹੂੰ। ਹੂੰ।
ਤੁਸੀਂ ਕਿਲ੍ਹੇ 'ਚ ਬਣਾ ਕੇ ਕ੍ਰਾਈਮ ਹੀ ਕਰਨ ਲੱਗ ਜਾਓ, ਤੁਹਾਡੀ ਵਾਸਤੂ ਕੀ ਕਰੇਗਾ? ਤੁਹਾਡੀ ਸੋਚ ਵਿਚਾਰ ਪਰਜਾ ਦੇ ਪ੍ਰਤੀ, ਆਮ ਜਨਤਾ ਦੇ ਪ੍ਰਤੀ, ਰਿਸ਼ਤੇਦਾਰਾਂ ਦੇ ਪ੍ਰਤੀ ਨਿਮਰ ਹੋਣੀ ਚਾਹੀਦੀ ਹੈ।
ਕੀ ਕਰੇਗਾ? ਹੂੰ। ਹੂੰ। ਰਾਜਯੋਗ ਵੀ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਹੁੰਦਾ?
ਹੰਡਰਡ ਪਰਸੈਂਟ।
ਅੱਛਾ।
ਰਾਜ ਤੁਹਾਨੂੰ ਦੱਸਿਆ ਵੀ ਰਾਜ ਵਾਸਤੂ ਤੋਂ ਬਿਨਾਂ ਰਾਜ ਨਹੀਂ ਆ ਸਕਦਾ।
ਹੂੰ।
ਮੈਂ ਤਾਂ ਕਈ ਸਰਪੰਚਾਂ ਦੇ ਘਰ ਵੀ ਜਾ ਕੇ ਵੇਖੇ ਨੇ ਵੀ ਇਹ ਫਲਾਣਾ ਹਾਰ ਗਿਆ ਅਤੇ ਫਲਾਣਾ ਜਿੱਤਿਆ ਕਿਉਂ, ਉਹ ਫਰਕ ਹੈ ਉਹਦੇ 'ਚ।
ਅੱਛਾ। ਹਾਂ। ਔਰ ਵਾਸਤੂ ਸ਼ਾਸਤਰ ਦਾ ਵੀ ਉੱਤੇ?
ਕਈ ਐਮ ਐਲ ਏ ਦੇ ਅਸੀਂ ਦੇਖਣੇ ਆ ਬਿਲਕੁਲ।
ਅੱਛਾ।
ਇੱਕ ਤਾਂ ਤੁਹਾਡੀ ਕੁੰਡਲੀ 'ਚ ਵੀ ਰਾਜਯੋਗ ਹੋਣਾ ਚਾਹੀਦਾ, ਤੁਹਾਡਾ ਘਰ ਵੀ ਵਾਸਤੂ ਨਾਲ ਹੋਣਾ ਚਾਹੀਦਾ, ਦੋਵੇਂ ਗੱਲ ਕੰਮ ਹੋਣੇ ਚਾਹੀਦੇ ਨੇ।
ਹੂੰ। ਹੂੰ। ਹੂੰ।
ਦੋਵਾਂ ਦੀਆਂ ਕੁੰਡਲੀਆਂ ਮਿਲਾ ਲਓ, ਦੋਵਾਂ ਦੇ ਘਰ ਨੂੰ ਕੰਪੈਰੀਜ਼ਨ ਕਰ ਲਓ, ਉਹੀ ਬੰਦਾ ਜਿੱਤੇਗਾ।
ਅੱਛਾ।
ਹੂੰ ਜੇ ਵਾਸਤੂ ਦੋਵਾਂ ਨੇ ਅਲੱਗ-ਅਲੱਗ ਵਾਸਤੂਕਾਰਾਂ ਤੋਂ ਬਣਾਇਆ, ਦੇਖੋ ਵਾਸਤੂਕਾਰਾਂ 'ਚ ਵੀ ਮਤਭੇਦ ਹੈ, ਹੋ ਸਕਦਾ ਮੇਰਾ ਕਰਨ ਦਾ ਤਰੀਕਾ ਹੋਰ ਹੋਵੇ, ਕਿਸੇ ਹੋਰ ਦਾ ਹੋਰ ਹੋਵੇ।
ਹੂੰ। ਹੂੰ।
ਸਾਨੂੰ ਜੋ ਬੈਸਟ ਲੱਗਦਾ ਸੀ ਵੀ ਉਹ ਜਿੱਤਦਾ।
ਹੂੰ।
ਤੁਹਾਨੂੰ ਹੋਰ ਇੱਕ ਇੰਪੋਰਟੈਂਟ ਰਾਜ ਦੀ ਗੱਲ ਦੱਸਾਂ।
ਜੀ।
ਤੁਸੀਂ ਰਾਜ ਭਾਗ ਬਾਰੇ ਗੱਲ ਕੀਤੀ।
ਹੂੰ।
ਜਦੋਂ ਮੈਂ ਗੁਰੂ ਜੀ ਕੋਲ ਮੇਰੇ ਕੋਲ ਪੜ੍ਹਦਾ ਸੀ, ਮੇਰੇ ਪੰ ਗੁਰੂ ਜੀ ਸਨ ਵੇਨੀ ਮਾਧਵ ਗੋਸਵਾਮੀ ਜੀ, ਉਹ ਹਿੰਦੀ ਦੀ ਲਾਲ ਕਿਤਾਬ ਦੇ ਫਸਟ ਰਾਈਟਰ ਸਨ।
ਹੂੰ। ਹੂੰ। ਅੱਛਾ।
ਪਹਿਲਾਂ ਹਿੰਦੀ 'ਚ ਪਹਿਲੀ ਟਰਾਂਸਲੇਟ ਉਹਨਾਂ ਨੇ ਕੀਤੀ ਸੀ, ਹਾਲਾਂਕਿ ਲਿਖੀ ਨਹੀਂ ਸੀ, ਲਿਖੀ ਸੀ ਪੰਡਿਤ ਰੂਪਚੰਦ ਜੋਸ਼ੀ ਜੀ ਨੇ।
ਅੱਛਾ ਜੀ। ਅੱਛਾ। ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਪੰਜਾਬ ਤੋਂ ਸਨ, ਉਹਨਾਂ ਨੇ ਉਰਦੂ 'ਚ ਲਿਖੀ ਸੀ ਅਤੇ ਉਰਦੂ 'ਚ ਆਮ ਜਨਤਾ ਨੂੰ ਸਮਝ ਨਹੀਂ ਸੀ ਆ ਰਹੀ, ਉਹਨਾਂ ਨੇ ਹਿੰਦੀ 'ਚ ਉਹਦੀ ਅਨੁਵਾਦ ਕੀਤਾ, ਟਰਾਂਸਲੇਸ਼ਨ ਕੀਤੀ।
ਹੂੰ। ਟਰਾਂਸਲੇਸ਼ਨ ਕੀਤੀ। ਹੂੰ।
ਉਹ ਕਹਿੰਦੇ ਹੁੰਦੇ ਸੀ, ਉਹ ਸਾਨੂੰ ਨਾ ਬਲੈਕ ਬੋਰਡ 'ਤੇ ਦੋ ਕੁੰ ਕੁੰਡਲੀਆਂ ਵਿਖਾਈਆਂ ਉਹਨਾਂ ਨੇ, ਸੇਮ ਕੁੰਡਲੀਆਂ, ਇੱਕੋ ਜਿਹੇ ਗ੍ਰਹਿ, ਇੱਕੋ ਜਿਹੇ ਡਿਗਰੀਆਂ 'ਤੇ ਬੈਠੇ, ਅਤੇ ਉਹ ਆਂਦੇ ਇਹਨਾਂ 'ਚੋਂ ਇੱਕ ਪ੍ਰਧਾਨ ਮੰਤਰੀ ਏ ਅਤੇ ਇੱਕ ਮਜ਼ਦੂਰ ਏ, ਫਰਕ ਕਿੱਥੇ ਆ ਗਿਆ?
ਹੂੰ। ਹੂੰ। ਹਾਂ। ਮਜ਼ਦੂਰ ਏ। ਹਾਂ। ਅੱਛਾ, ਇੱਕੋ ਸਮੇਂ ਜੰਮੇ, ਇੱਕੋ ਥਾਂ 'ਤੇ ਜੰਮੇ।
ਵਾਕਈ ਇੱਕੋ ਥਾਂ 'ਤੇ, ਇੱਕੋ ਸਿਟੀ ਦਾ ਜਨਮ, ਸੇਮ ਕੁੰਡਲੀ।
ਅੱਛਾ, ਠੀਕ ਹੈ ਜੀ। ਮਤਲਬ ਕੁੰਡਲੀ ਉਹਨੇ ਸੇਮ ਹੋ ਗਈ। ਅੱਛਾ।
ਸਾਨੂੰ ਕਿ ਵਾਕਈ ਕੀ ਗੱਲ ਹੈ ਜੀ, ਦੋਵਾਂ ਦੇ ਰਾਜ ਭਾਗ ਹੋਣਾ ਚਾਹੀਦਾ, ਜਾਂ ਦੋਵੇਂ ਮਜ਼ਦੂਰ ਹੋਣੇ ਚਾਹੀਦੇ ਨੇ, ਜਾਂ ਦੋਵੇਂ ਨੌਕਰੀ ਕਰਨ, ਇਹ ਫਰਕ ਕਿੱਥੇ ਆਇਆ?
ਹਾਂ। ਦੋਨੇ ਮਜ਼ਦੂਰ ਹੋਣੇ ਚਾਹੀਦੇ ਸੀ। ਹਾਂ। ਕਿੱਥੇ?
ਉਹ ਕਹਿੰਦੇ ਇੱਕ ਤਾਂ ਫਰਕ ਹੈ ਵਾਸਤੂ 'ਚ, ਦੂਜਾ ਸੰਗਤ, ਸਾਡੀ ਸੰਗਤ ਕਿਵੇਂ ਦੀ, ਸਾਡੀ ਸੰਗਤ ਬੜੇ ਮਾਇਨੇ ਰੱਖਦੀ ਹੈ।
ਹੂੰ। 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 ਜੀ।
ਤੁਹਾਡਾ ਘਰ ਵਾਸਤੂ ਵਾਲਾ ਬੜਾ ਮਾਇਨੇ ਰੱਖਦਾ।
ਮਾਇਨੇ ਰੱਖਦਾ।
ਇੱਕ ਹੋਸਪਿਟਲ 'ਚ ਵੇਖਿਆ ਦੋ ਬੱਚੇ ਇੱਕੋ ਦਿਨ ਜੰਮਦੇ ਨੇ, ਦੋਵਾਂ ਦੇ ਸਟਾਰ ਇੱਕੋ ਜਿਹੇ ਤਾਂ ਨਹੀਂ ਹੁੰਦੇ ਨਾ, ਕੁੰਡਲੀ ਬਣਾਓਗੇ ਇੱਕੋ ਜਿਹੀ ਨਿਕਲੇਗੀ।
ਹੂੰ। ਨਹੀਂ ਹੁੰਦੇ। ਹੂੰ।
ਉਹਨਾਂ ਦੇ ਘਰ ਦਾ ਵਾਸਤੂ ਅਤੇ ਉਹਨਾਂ ਦੀ ਸੰਗਤ ਇਹ ਫਰਕ ਪਾਉਂਦੀ ਹੈ।
ਹੂੰ। ਜੀ।
ਉਹ ਕੁੰਡਲੀ ਸੀ ਸਾਡੇ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਦੀ।
ਅੱਛਾ, ਠੀਕ ਹੈ।
ਹਾਂ, ਉਹ ਨਰਸਿਮਹਾ ਰਾਓ ਦੇ ਸੀ, ਕਹਿੰਦੇ ਉਹ ਪ੍ਰਧਾਨ ਮੰਤਰੀ ਬਣ ਗਏ ਅਤੇ ਇਹ ਜਿਹੜਾ ਇਹ ਅਸ਼ੋਕਾ ਹੋਟਲ ਦਾ ਦਰਬਾਨ ਹੈ, ਫਾਈਵ ਸਟਾਰ ਹੋਟਲ ਹੈ ਦਿੱਲੀ 'ਚ, ਉਹਦੇ ਦਰਬਾਨ ਦੀ ਕੁੰਡਲੀ ਸੀ।
ਹਾਂ। ਦਰਬਾਨ ਹੈ। ਹੂੰ ਹੂੰ।
ਦੇਖੋ ਪ੍ਰਧਾਨ ਮੰਤਰੀ ਵੀ ਫਾਈਵ ਸਟਾਰਾਂ ਦਾ ਆਨੰਦ ਲੈ ਰਿਹਾ ਸੀ, ਉਹ ਅਸ਼ੋਕਾ ਹੋਟਲ ਦਾ ਦਰਬਾਰ ਦ ਜਿਹੜਾ ਸੀ ਦਰਬਾਨ, ਉਹ ਵੀ ਫਾਈਵ ਸਟਾਰ ਦੇ ਵਿੱਚ ਕੰਮ ਕਰ ਰਿਹਾ ਸੀ।
ਜੀ। ਹਾਂ, ਕੰਮ ਰਾਜਯੋਗ 'ਚ ਹੀ ਕਰ ਰਹੇ ਸੀ।
ਉਹਦੇ ਚਾਰ ਚੁਫੇਰੇ ਵੀ ਗੱਡੀਆਂ ਘੁੰਮਦੀਆਂ ਸੀ, ਉਹਦੇ ਚਾਰ ਚੁਫੇਰੇ ਵੀ ਗੱਡੀਆਂ ਘੁੰਮਦੀਆਂ ਸੀ।
ਹਾਂ, ਉਹਦੇ ਘੁੰਮਦੀਆਂ ਸੀ।
ਉਹ ਵੀ ਵੀ ਆਈ ਪੀ ਲੋਕਾਂ 'ਚ ਰਹਿੰਦਾ ਸੀ, ਉਹ ਵੀ ਵੀ ਆਈ ਪੀ ਲੋਕਾਂ 'ਚ ਰਹਿੰਦਾ ਸੀ।
ਹਾਂ।
ਫਰਕ ਉਹਦੇ ਘਰ ਦੇ ਵਾਸਤੂ ਦਾ ਅਤੇ ਉਹਦੀ ਸੰਗਤ ਦਾ ਫਰਕ ਪੈ ਗਿਆ।
ਹਾਂ। ਮਤਲਬ ਜੇ ਉਹ ਠੀਕ ਹੁੰਦਾ ਉਹ ਚੀਜ਼ ਤੇ ਪ੍ਰਧਾਨ ਮੰਤਰੀ ਤੋਂ ਵੀ ਬੈਠਾ ਹੋਣਾ ਸੀ।
ਪ੍ਰਧਾਨ ਮੰਤਰੀ ਨਾਲ ਬਹਿੰਦਾ ਤਾਂ ਕੋਈ ਮੰਤਰੀ ਤਾਂ ਜ਼ਰੂਰ ਬਣਦਾ, ਪ੍ਰਧਾਨ ਮੰਤਰੀ ਤਾਂ ਇੱਕ ਹੀ ਬਣਨਾ, ਪਰ ਮੰਤਰੀ ਜ਼ਰੂਰ ਬਣਦਾ ਕੋਈ।
ਅੱਛਾ ਜੀ। ਹਾਂ ਹਾਂ ਹਾਂ। ਹੂੰ। ਮਤਲਬ ਇਹ ਚੀਜ਼ਾਂ ਪਹਿਲਾਂ ਫਿਕਸ ਨੇ।
ਫਿਕਸ ਨੇ।
ਮੇਰੇ ਬਾਰੇ ਦੱਸੋ ਫਿਰ।
ਤੁਸੀਂ ਦੱਸੋ, ਸਾਰੇ ਹੋਸਪਿਟਲ ਨੇ, ਇੱਕੋ ਦਿਨ ਇੱਕੋ ਟਾਈਮ 'ਤੇ ਬੱਚੇ ਪੈਦਾ ਹੁੰਦੇ ਨੇ, ਸਾਰਿਆਂ ਦੇ ਸਟਾਰ ਅਲੱਗ ਅਲੱਗ ਕਿਉਂ ਹੁੰਦੇ ਨੇ?
ਹੂੰ। ਹੂੰ। ਹੂੰ।
ਸਾਰਿਆਂ ਨੂੰ ਇੱਕੋ ਜਿਹੇ ਰੋਗ ਕਿਉਂ ਨਹੀਂ ਲੱਗਦੇ ਸਾਰੇ?
ਤੁਸੀਂ ਦੱਸ ਸਕਦੇ ਹੋ ਸਾਰਾ ਕੁਛ ਕੀ ਕੰਮ ਕਰਨਾ ਪਿਆ?
ਹਾਂ ਬਿਲਕੁਲ ਦੱਸ। ਤੁਸੀਂ ਪਿਛਲੇ ਚਾਰ ਸਾਲਾਂ ਦਾ ਕੰਪੈਰੀਜ਼ਨ ਛੇ ਮਹੀਨਿਆਂ 'ਚ ਕਰ ਲਿਆ ਜੀ।
ਅੱਛਾ ਜੀ।
ਹਾਂ,
ਠੀਕ ਹੈ।
ਹੋਰ ਦੱਸੋ,
ਇੰਨਾ ਇਫੈਕਟ ਕਰਦਾ ਵਸਤੂ।
ਇੰਨਾ ਫਰਕ ਇਫੈਕਟ ਕਰਦਾ
ਪੈਸਾ, ਸਿਹਤ ਤੇ ਹੂੰ।
ਪੈ ਪੈਸਾ ਸਿਹਤ, ਪੈਸਾ ਸਿਹਤ, ਤੁਹਾਡਾ ਨੇਮ ਫੇਮ ਸਾਰਾ ਕੰਮ ਕਰੇ।
ਹੂੰ।